ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈ ਕਿ ਸ੍ਰੀ ਅਨੰਦ ਸਾਹਿਬ ਦੀ ਬਾਣੀ ਦੇ ਵਿੱਚ ਇਨਸਾਨ ਦੇ ਅੰਗ-ਅੰਗ ਦੀ ਸਫਲਤਾ ਲਈ ਇੱਕ ਸਬਕ ਹੈ। ਉਹ ਕੀ ਹੈ? ਕਿਉਂਕਿ ਅਨੰਦ ਸਾਹਿਬ ਦੀ ਬਾਣੀ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ 917 ਅੰਗ ਤੋਂ 922 ਤੱਕ ਦਰਜ ਹੈ, ਰਾਮਕਲੀ ਮਹੱਲਾ ਤੀਜਾ ਆਨੰਦ, ਗੁਰੂ ਅਮਰਦਾਸ ਮਹਾਰਾਜ ਜੀ ਦੀ ਬਖਸ਼ਿਸ਼ ਹੈ। ਇਹ ਵੀ ਹੈ ਕਿ ਸਾਡੇ ਜੀਵਨ ਦੇ ਹਰ ਸੰਸਕਾਰ ਮਰਯਾਦਾ ਦੇ ਵਿੱਚ ਸ਼ਾਮਲ ਹੈ। ਕੋਈ ਵੀ ਸਮਾਗਮ ਹੋਵੇ ਗੁਰੂ ਪੰਥ ਦਾ, ਜਨਮ ਸੰਸਕਾਰ ਹੋਵੇ, ਆਨੰਦ ਸੰਸਕਾਰ ਹੋਵੇ, ਅੰਮ੍ਰਿਤ ਸੰਸਕਾਰ ਹੋਵੇ, ਮ੍ਰਿਤਕ ਸੰਸਕਾਰ ਹੋਵੇ ਜਾਂ ਕੋਈ ਵੀ ਗੁਰਮਤਿ ਸਮਾਗਮ ਹੋਵੇ, ਤਾਂ ਅਨੰਦ ਸਾਹਿਬ ਦੀ ਬਾਣੀ ਤੋਂ ਬਗੈਰ ਹੋ ਨਹੀਂ ਸਕਦਾ ਜਾਂ ਅਨੰਦ ਸਾਹਿਬ ਦੀ ਬਾਣੀ ਦੇ ਨਾਲ ਸੰਪੂਰਨ ਹੁੰਦਾ ਹੈ। ਸਤਿਗੁਰਾਂ ਨੇ ਇਹਦੇ ਵਿੱਚ ਸਮੂਹ ਮਾਨਵਤਾ ਨੂੰ ਚੇਤਨ ਕਰਦਿਆਂ ਕੁਝ ਉਹ ਨੁਕਤੇ ਦਿੱਤੇ ਹੈ ਕਿ ਹਰ ਇਨਸਾਨ ਆਪਣੇ ਆਪ ਦਾ ਚਿੰਤਨ ਕਰੇ ਤੇ ਉਹ ਆਪਣੇ ਆਪ ਨੂੰ ਸਫਲ ਕਿਵੇਂ ਕਰੇ, ਕਿਉਂਕਿ ਸੁੱਖ ਵਿੱਚ ਤੇ ਆਨੰਦ ਵਿੱਚ ਇੱਕ ਅੰਤਰਾ ਹੈ। ਸੁੱਖ ਸਾਡੇ ਸਰੀਰ ਨਾਲ ਸੰਬੰਧ ਹੈ, ਆਨੰਦ ਦਾ ਸਾਡੀ ਆਤਮਾ ਨਾਲ ਸੰਬੰਧ ਹੈ। ਜਾਂ ਕਹੀਏ ਸੁੱਖ ਲੌਕਿਕ ਹੈ ਤੇ ਆਨੰਦ ਅਲੌਕਿਕ ਹੈ। ਜਿਵੇਂ ਅਸੀਂ ਗਰਮੀ ਤੋਂ ਬਚਣ ਲਈ ਏਸੀ ਵਰਤਦੇ ਹਾਂ, ਸਾਨੂੰ ਸੁੱਖ ਮਿਲਦਾ ਹੈ, ਪਰ ਲਾਈਟ ਚਲੀ ਜਾਏ ਜਾਂ ਬੰਦਾ ਏਸੀ ਤੋਂ ਪਾਸੇ ਚਲਾ ਜਾਏ ਤਾਂ ਉਹ ਫੇਰ ਉਹਦਾ ਸਰੀਰ ਦੁਖੀ ਹੋ ਜਾਂਦਾ। ਇਸ ਲਈ ਉਹ ਸੁੱਖ ਵਕਤੀ ਹੁੰਦਾ। ਤਾਂ ਆਨੰਦ ਦੀ ਵਿਆਖਿਆ ਇਸ ਤੋਂ ਭਿੰਨ ਹੈ। ਇਹਦੇ ਵਿੱਚ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸਵਾਲ ਕੀਤਾ। ਅਸੀਂ ਅਕਸਰ ਇਹ ਪੌੜੀ ਜਾਣਦੇ ਹਾਂ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਕਿਉਂਕਿ ਜਿਹੜਾ ਮਨ ਹੈ ਮਨੁੱਖੀ ਸਰੀਰ ਦੇ ਵਿੱਚ ਉਹਦੀ ਸ਼ਖਸੀਅਤ, ਉਹਦੀ ਜੀਵਨ, ਉਹਦੇ ਫੁਰਨੇ, ਇਹਦੇ ਤੇ ਧਾਰ ਮਨੁੱਖ ਜਿਹੜਾ ਜਿਉਂਦਾ ਹੈ। ਤਾਂ ਹੀ ਇਹ ਪਹਿਲੇ ਜਾਮੇ 'ਚ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਕਿ ਤਨ ਹਟੜੀ ਮਨ ਵਣਜਾਰਾ। ਇਹ ਸਰੀਰ ਤਾਂ ਇੱਕ ਹੱਟ ਦੇ ਸਮਾਨ ਹੈ, ਪਰ ਇਹਦੇ ਵਿੱਚ ਜਿੰਨਾ ਵਣਜ ਕਰਦਾ ਉਹ ਸਾਡਾ ਮਨ ਕਰਦਾ ਹੈ। ਤਾਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਮਨ ਨੂੰ ਪ੍ਰੇਰਿਤ ਕਰਦੇ ਹੈ ਕਿ ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ। ਜਦੋਂ ਤੂੰ ਹਰ ਨਾਲ ਪ੍ਰਭੂ ਨਾਲ ਰਹੇਗਾ, ਇਹ ਫੁਰਨਿਆਂ ਨੂੰ ਇੱਕ ਵਿਸ਼ਾਲ ਦ੍ਰਿਸ਼ਟੀ ਦੇਣ ਵਾਲੀ ਬਖਸ਼ਿਸ਼ ਹੈ ਕਿ ਜਦੋਂ ਮਨੁੱਖ ਆਪਣੀ ਵਿਚਾਰ ਸ਼ਕਤੀ ਵਿੱਚ ਅਕਾਲ ਪੁਰਖ ਦੇ ਨਿਰਭਉ ਨਿਰਵੈਰ ਸਰੂਪ ਨੂੰ ਲਿਆਉਂਦਾ ਤਾਂ ਉਹਦੀ ਵਿਸ਼ਾਲ ਨਜ਼ਰੀਆ ਬਣਦਾ ਹੈ। ਫਿਰ ਉਹ ਸਮੂਹ ਮਾਨਵਤਾ ਨੂੰ ਪਿਆਰ ਕਰਦਾ ਔਰ ਸਮੂਹ ਮਾਨਵਤਾ ਦੇ ਵਿੱਚੋਂ ਅਕਾਲ ਪੁਰਖ ਨੂੰ ਤੱਕਦਾ। ਤਾਂ ਇਹ ਜਿਹੜੀ ਪਹਿਲੀ ਹੈ ਕਿ ਆਪਣੇ ਮਨ ਨੂੰ ਹੋਰ ਪਾਸਿਓਂ ਹੋੜ ਕੇ ਬਾਣੀ ਦੇ ਨਾਲ ਜੋੜਨਾ।
ਦੂਸਰਾ ਹੈ ਤਨ, ਕਿਉਂਕਿ ਸਰੀਰ ਜਿਹੜਾ ਹੈ, ਸਤਿਗੁਰਾਂ ਨੇ ਆਨੰਦ ਸਾਹਿਬ ਵਿੱਚ ਹੀ ਦਰਜ ਕੀਤਾ, ਏ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਧਰੀ ਤਾਂ ਤੂੰ ਜਗ ਮੈਂ ਆਇਆ, ਜਾਂ ਏ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਇਹ ਸਰੀਰ ਨੂੰ ਸੰਬੋਧਨ ਹੈ। ਪਰ ਹੁਣ ਸਰੀਰ ਜਦ ਚੰਗੇ ਪਾਸੇ ਲੱਗੇ, ਸਫਲਤਾ ਵੱਲ ਲੱਗੇ, ਤੇ ਸਤਿਗੁਰਾਂ ਨੇ ਛੇਵੀਂ ਪੌੜੀ 'ਚ ਇਹ ਵੀ ਕਿਹਾ ਕਿ ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਅੱਜ ਦੀ ਸਮੂਹ ਖੋਜ ਇਹ ਕਹਿੰਦੀ ਹੈ ਕਿ ਜਿਸ ਦੇ ਵਿੱਚ ਕੋਈ ਲਿਵ ਹੀ ਨਹੀਂ, ਲਗਨ ਹੀ ਨਹੀਂ ਕਿਸੇ ਸਰੀਰ ਦੇ ਵਿੱਚ, ਉਹ ਸੰਸਾਰ ਵਿੱਚ ਪ੍ਰਾਪਤੀ ਵੀ ਕੋਈ ਨਹੀਂ ਕਰਦਾ। ਤੇ ਜੇ ਸਰੀਰ ਵਿੱਚ ਕੋਈ ਲਗਨ ਹੀ ਨਹੀਂ ਤਾਂ ਇਹ ਦੇਹ ਵੀ ਨਿਮਾਣੀ ਹੈ। ਸਤਿਗੁਰਾਂ ਨੇ ਇੱਕ ਜਿਹੜੇ ਵਡੇਰੀ ਉਮਰ ਦੇ ਵਿੱਚ ਅਕਸਰ ਸਾਡੇ ਸਮਾਜ ਦੀ ਦ੍ਰਿਸ਼ਟੀ ਹੁੰਦੀ ਹੈ, ਜਿਹਦੇ ਬਾਰੇ ਸਤਿਗੁਰਾਂ ਨੇ ਕਿਹਾ ਕਿ ਗੁਰਮੁਖ ਬੁੱਢੇ ਕਦੇ ਨਹੀਂ ਜਿਨ ਅੰਤਰ ਸੁਰਤ ਗਿਆਨ। ਭਾਈ ਗੁਰੂ ਵੱਲ ਜਿਨ੍ਹਾਂ ਦਾ ਮੁਖ ਹੈ, ਉਹ ਕਦੀ ਸੰਸਾਰੀ ਉਮਰ ਦੇ ਵਿੱਚ ਬਿਰਧ ਨਹੀਂ ਹੁੰਦੇ, ਬੁੱਢੇ ਨਹੀਂ ਹੁੰਦੇ, ਪਰ ਉਹਨਾਂ ਦਾ ਜੇ ਅੰਤਰ ਸੁਰਤ ਗਿਆਨ, ਜੇ ਅੰਤਰ ਆਤਮੇ ਦੇ ਵਿੱਚ ਸੁਰਤੀ ਤੇ ਗਿਆਨ, ਸੁਰਤੀ ਤੇ ਗਿਆਨ ਹਮੇਸ਼ਾ ਮਨੁੱਖ ਨੂੰ ਉਹ ਸੁਚੱਜਾ ਵੀ ਰੱਖਦੇ ਆ, ਸਫਲ ਵੀ ਰੱਖਦੇ ਆ, ਚੇਤਨ ਵੀ ਰੱਖਦੇ ਆ। ਤੇ ਉਹ ਇੱਕ ਉਹ ਮੰਤਰ ਹੈ ਕਿ ਜਿਹਦੇ ਨਾਲ ਮਨੁੱਖ ਸਾਲਾਂ ਦਰ ਸਾਲ ਉਮਰ ਵਿੱਚ ਭਾਵੇਂ ਵੱਡਾ ਹੁੰਦਾ, ਪਰ ਉਹਦੀ ਸੁਰਤੀ ਕਰਕੇ ਉਹ ਹਮੇਸ਼ਾ ਆਪਣੇ ਆਪ ਨੂੰ ਨਵਾਂ ਨਰੋਆ ਸਮਝਦਾ ਹੈ। ਇਹ ਜਿਹੜੀ ਸਰੀਰ ਨੂੰ ਸੰਬੋਧਨ ਕੀਤਾ, ਇਹ ਉਹਦੀ ਬਖਸ਼ਿਸ਼ ਹੈ। ਇਹਦੇ ਵਿੱਚ ਲਿਵ ਬਣੀ ਰਹੇ, ਇਹ ਸਤਿਗੁਰਾਂ ਦੀ ਚੇਤਨਤਾ ਹੈ। ਇਸ ਤਰ੍ਹਾਂ ਹੈ ਕਿ ਨੇਤਰ ਕੀ ਕਰਨ, ਨੇਤਰ ਕਿਉਂਕਿ ਅੱਖਾਂ ਸਾਡੇ ਪੰਜ ਗਿਆਨ ਇੰਦਰਿਆਂ ਦੇ ਵਿੱਚੋਂ ਗਿਆਨ ਇੰਦਰਾ ਵੀ ਹੈ। ਤੇ ਇੱਕ ਸ਼ਬਦ ਸਾਡੇ ਪ੍ਰਚਲਿਤ ਹੈ ਨੈਣ ਪ੍ਰਾਣ। ਪ੍ਰਾਣ ਤੇ ਸਾਡੀ ਜਾਨ ਹੈ, ਜਿੰਦ ਹੈ। ਤੇ ਜਿੰਨੀ ਪ੍ਰਾਣਾਂ ਨੂੰ ਅਹਿਮੀਅਤ ਦਿੱਤੀ ਹੈ, ਓਨੀ ਦ੍ਰਿਸ਼ਟੀ ਨੂੰ, ਨੈਣਾਂ ਨੂੰ, ਨੇਤਰਾਂ ਨੂੰ ਵੀ ਦਿੱਤੀ ਹੈ ਕਿ ਕਿਉਂਕਿ ਸੰਸਾਰ ਮਨੁੱਖ ਦੇ ਲਈ ਜਿਹੜਾ ਜਿੰਨਾ ਗਿਆਨ ਹੈ, ਅੱਖਾਂ ਗਈਆਂ ਜਹਾਨ ਗਿਆ। ਅੱਖਾਂ ਦੀ ਜਿਹੜੀ ਕੀਮਤ ਵਰਣਨ ਕੀਤੀ ਸਾਡੇ ਲੋਕ ਸਾਹਿਤ ਵਿੱਚ ਵੀ ਕਿ ਅੱਖਾਂ ਨਾਲ ਜਹਾਨ ਵੀ ਹੈ। ਤੇ ਸਤਿਗੁਰਾਂ ਨੇ ਫਿਰ ਕਿਹਾ ਨੇਤਰ ਕੀ ਕਰਨ ਏ ਨੇਤਰੋ ਮੇਰਿਓ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਹੇ ਮੇਰੀਓ ਅੱਖੋ, ਉਸ ਅਕਾਲ ਪੁਰਖ ਤੋਂ ਬਗੈਰ ਹੋਰ ਕਿਸੇ ਪਾਸੇ ਇਸ ਲਈ ਨਹੀਂ ਤੱਕਣਾ ਕਿ ਜਿਹੜੀ ਸਫਲਤਾ ਹੈ, ਕਿਉਂਕਿ ਅੱਖਾਂ ਇੱਕ ਸੰਸਾਰ ਵਿੱਚੋਂ ਅਕਸ਼ ਲੈ ਕੇ ਗਿਆਨ ਪ੍ਰਾਪਤ ਕਰਦੀਆਂ। ਤਾਂ ਜੇ ਦ੍ਰਿਸ਼ਟੀ ਮਨੁੱਖ ਦੀ ਵਿਸ਼ਾਲ ਹੈ ਤਾਂ ਕੁਦਰਤੀ ਉਹਦੇ ਲਈ ਸੰਸਾਰ ਵੀ ਸੁਹਾਵਣਾ ਹੋਏਗਾ, ਸੁਹਾਵਣਾ ਬਾਗ ਹੋਏਗਾ। ਜੇ ਮਨੁੱਖ ਦੀ ਮਾਨਸਿਕਤਾ ਨਾਂਹਵਾਚੀ ਭਰੀ ਹੋਈ ਹੈ, ਉਹਦੇ ਨੇਤਰ ਵੀ ਜੋ ਤੱਕਣਗੇ ਉਹ ਨਾਂਹਵਾਚੀ ਤੱਕਣਗੇ, ਉਹਦੇ ਨਾਲ ਸਾਰਾ ਸਰੀਰ ਵੀ ਪੀੜਤ ਹੋਏਗਾ। ਤਾਂ ਇਹ ਇੱਕ ਸਫਲਤਾ ਦਾ ਮੰਤਰ ਜਿਹੜਾ ਸਤਿਗੁਰਾਂ ਨੇ ਨੇਤਰਾਂ ਨੂੰ ਦਿੱਤਾ ਹੈ, ਕਿਉਂਕਿ ਨੇਤਰ ਗਿਆਨ ਦਾ ਕੇਂਦਰ ਹੈ। ਔਰ ਇਹਦੇ ਨਾਲ ਸਰਵਣ, ਸਰਵਣ ਅਸੀਂ ਕੰਨਾਂ ਨੂੰ ਕਹਿੰਦੇ ਆ। ਮਨੁੱਖ ਜੋ ਕੰਨਾਂ ਰਾਹੀਂ ਸੁਣਦਾ ਹੈ, ਬਹੁਤ ਸਾਰਾ ਗਿਆਨ ਦਾ ਆਧਾਰ ਉਹਦੇ ਕੰਨ ਹੁੰਦੇ ਆ। ਉਹਦੀ ਪਹਿਲੀ ਬੋਲੀ ਤੋਂ ਲੈ ਕੇ ਉਹਦੇ ਸਮੁੱਚੇ ਬੋਲ ਬੁਲਾਰੇ ਤੱਕ ਉਹਦਾ ਸੁਭਾਅ ਕਿਹੋ ਜਿਹਾ ਹੈ। ਜੇ ਉਹਦਾ ਨਿੰਦਿਆ ਸੁਣਨ ਦਾ ਸੁਭਾਅ ਹੈ ਤੇ ਕੁਦਰਤੀ ਉਹਦੇ ਕੋਲੇ ਗਿਆਨ ਤੇ ਉਹਦਾ ਆਧਾਰ ਵੀ ਨਿੰਦਿਆਮਈ ਹੋਏਗਾ, ਨਾਂਹਵਾਚੀ ਹੋਏਗਾ। ਪਰ ਸਤਿਗੁਰੂ ਕਹਿੰਦੇ ਕਿ ਹੇ ਜਿਹੜੇ ਸਰਵਣੋ ਮੇਰਿਓ, ਸਾਚੈ ਸੁਣਨੇ ਨੂੰ ਪਠਾਏ, ਸਾਚੈ ਸੁਣਨੇ ਨੂੰ ਪਠਾਏ, ਸਰੀਰ ਲਾਏ, ਸੁਣੋ ਸਤ ਬਾਣੀ। ਹੇ ਮੇਰਿਓ ਸਰਵਣੋ, ਹੇ ਮੇਰਿਓ ਕੰਨੋ, ਇਹ ਅਕਾਲ ਪੁਰਖ ਨੇ ਤੁਹਾਨੂੰ ਪਠਾਇਆ ਭੇਜਿਆ ਹੀ ਇਸ ਲਈ ਹੈ ਕਿ ਤੁਸੀਂ ਜੋ ਵੀ ਸੁਣੋ ਉਹ ਅਜਿਹਾ ਸੁਣੋ ਕਿ ਜਿਹਦੇ ਨਾਲ ਤੁਹਾਡਾ ਬੌਧਿਕ ਵਿਕਾਸ ਹੋਵੇ, ਗਿਆਨ ਦਾ ਵਿਕਾਸ ਹੋਵੇ, ਤੁਹਾਡੇ 'ਚ ਚੇਤਨਤਾ ਹੋਵੇ। ਜੇ ਤੁਸੀਂ ਵਾਰ-ਵਾਰ ਉਹ ਸੁਣ ਰਹੇ ਹੋ ਜਿਹਦੇ ਨਾਲ ਤੁਹਾਡੀ ਜ਼ਿੰਦਗੀ 'ਚ ਵਿਕਾਸ ਕੋਈ ਨਹੀਂ ਹੋ ਸਕਦਾ, ਜਾਂ ਜ਼ਿੰਦਗੀ 'ਚ ਹਾਰਿਆਂ ਹੋਇਆਂ ਦੀਆਂ ਗੱਲਾਂ, ਜਾਂ ਜ਼ਿੰਦਗੀ 'ਚ ਟੁੱਟਿਆਂ ਹੋਇਆਂ ਦੀਆਂ ਗੱਲਾਂ, ਜਾਂ ਜ਼ਿੰਦਗੀ 'ਚ ਘਾਟਾ ਖਾ ਚੁੱਕਿਆਂ ਦੀਆਂ ਬਾਤਾਂ ਹੀ ਤੁਸੀਂ ਵਾਰ-ਵਾਰ ਸੁਣਦੇ ਹੋ, ਤੇ ਉਹੀ ਤੁਹਾਡਾ ਵਜੂਦ ਬਣ ਜਾਂਦਾ ਹੈ। ਇਸ ਲਈ ਕੰਨਾਂ ਨੂੰ ਵੀ ਸੁਣਨ ਵਾਸਤੇ ਉਪਦੇਸ਼ ਦਿੱਤਾ ਹੈ ਕਿ ਕੰਨ ਕਿਉਂਕਿ ਗਿਆਨ ਦਾ ਕੇਂਦਰ ਨੇ, ਇਹ ਜੋ ਸੁਣਨਗੇ ਉਹ ਮਨੁੱਖ ਦੀ ਸ਼ਖਸੀਅਤ ਹੋਏਗੀ। ਤਾਂ ਇਹਦੇ ਵਿੱਚ ਭਲਾ ਸੁਣਨ ਵਾਸਤੇ ਤੇ ਭਲਾ ਹੀ ਗ੍ਰਹਿਣ ਕਰਨ ਵਾਸਤੇ ਇਹ ਕੰਨਾਂ ਨੂੰ ਉਪਦੇਸ਼ ਕੀਤਾ ਗਿਆ ਕਿ ਜੇ ਕੰਨਾਂ ਦੀ, ਸਰਵਣਾਂ ਦੀ ਬਿਰਤੀ ਇਹੋ ਜਿਹੀ ਹੋਏਗੀ ਤਾਂ ਜੀਵਨ ਦੇ ਇਹ ਅੰਗ ਨੇ, ਅੰਗ ਇਹ ਵੀ ਸਫਲ ਹੋਣਗੇ। ਤਾਂ ਅੱਗੇ ਹੈ ਰਸਨਾ, ਕਿਉਂਕਿ ਰਸਨਾ ਉਹ ਗਿਆਨ ਇੰਦਰਾ ਹੈ ਜਿਹੜੀ ਸਾਨੂੰ ਛੇ ਰਸਾਂ ਦਾ ਗਿਆਨ ਦੇ ਕੇ 36 ਪ੍ਰਕਾਰ ਦੇ ਪਦਾਰਥਾਂ ਦੀ ਗਿਆਨ ਬਖਸ਼ਿਸ਼ ਕਰਦੀ ਹੈ। ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਹੇ ਮੇਰੀਏ ਜੀਭੇ, ਹੇ ਮੇਰੀਏ ਰਸਨਾ, ਤੂੰ ਉਸ ਪਰਮਾਤਮਾ ਦਾ ਨਾਮ ਜਪਣਾ ਤਾਂ ਕਿ ਤੇਰੀ ਰਸਨਾ ਇੰਨੀ ਪਵਿੱਤਰ ਹੋ ਜੇ, ਇੰਨੀ ਮਿਠਾਸਮਈ ਹੋ ਜੇ ਕਿ ਇਹ ਵੀ ਇਸ ਸੰਸਾਰ ਵਿੱਚ ਆਇਆ ਹੋਇਆ ਅੰਗ ਸਫਲ ਹੋ ਜਾਏ, ਕਿਉਂਕਿ ਇਹਨਾਂ ਅੰਗਾਂ ਦੇ ਪਰਥਾਈ ਮਨੁੱਖ ਦੀ ਸ਼ਖਸੀਅਤ ਉਪਜਦੀ ਹੈ। ਜੇ ਇਹਨਾਂ ਤੋਂ ਅਸੀਂ ਸਾਰਥਕ ਕਾਰਜ ਲੈਂਦੇ ਹਾਂ, ਇਹਨਾਂ ਨੂੰ ਭਲੇ ਪਾਸੇ ਲਾਉਂਦੇ ਹਾਂ, ਤੇ ਕੁਦਰਤੀ ਹੈ ਕਿ ਸਾਡਾ ਅੰਗ ਅੰਗ ਸਫਲ ਹੁੰਦਾ ਹੈ। ਅੰਤ ਤਤਸਾਰ ਹੈ Anand Sahib ਬਾਣੀ ਦਾ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਜ਼ਿੰਦਗੀ ਦੇ ਵਿੱਚ ਦੁੱਖ, ਰੋਗ ਤੇ ਸੋਗ, ਸੰਤਾਪ ਤਦ ਦੂਰ ਹੋਣਗੇ ਜੇ ਬੰਦਾ ਸੱਚੀ ਬਾਣੀ, ਇਨਸਾਨ ਜਿਹੜਾ ਹੈ, ਸੱਚੀ ਬਾਣੀ, ਅਕਾਲੀ ਬਾਣੀ ਸਰਵਣ ਕਰੇਗਾ ਤੇ ਫੇਰ ਉਹ ਸਾਰੇ ਉਹਦੀ ਸੰਗਤ ਰਸ ਭਰਪੂਰ ਹੋ ਜਾਏਗੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਇਹ ਪੂਰੇ ਗੁਰ ਦੀ ਸਿੱਖਿਆ ਹੈ ਕਿ ਸੰਸਾਰ ਵਿੱਚ ਸਾਡਾ ਸਰੋਤ ਇੰਨਾ ਉੱਚਾ ਹੋਏਗਾ, ਸਾਡਾ ਅੰਗ ਅੰਗ ਸਫਲ ਹੋਏਗਾ। ਇਹ ਸੰਖੇਪ ਰੂਪ ਵਿੱਚ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਇਹ ਵੀ ਇੱਕ ਮਹਾਨ ਸੰਦੇਸ਼ ਹੈ। ਭਾਵੇਂ ਇਹ ਬਹੁਤ ਵਿਸਥਾਰਮਈ ਬਾਣੀ ਹੈ, ਇਹਦੇ ਵਿੱਚ ਬਹੁਤ ਸਾਰੇ ਪੱਖ ਨੇ ਤੇ ਇੱਕ ਇੱਕ ਪੌੜੀ ਦੇ ਉੱਤੇ ਇੱਕ ਵੱਖਰੇ ਵਿਸਤਾਰ ਦੀ ਮੰਗ ਹੈ। ਸਤਿਗੁਰੂ ਰਹਿਮਤ ਕਰਨ ਕਿ ਸਮੂਹ ਮਾਨਵਤਾ ਪ੍ਰੇਰਕ ਸ਼ਕਤੀ ਲਏ, ਤਾਂ ਕਿ ਸਾਡਾ ਇਸ ਸੰਸਾਰ ਵਿੱਚ ਹਰ ਸਰੀਰ ਦਾ ਅੰਗ ਅੰਗ ਸਫਲ ਹੋਏ ਤੇ ਸਮੁੱਚੀ ਸ਼ਖਸੀਅਤ ਹੀ ਜੀਵਨ ਵਿੱਚ ਸਫਲਤਾ ਪ੍ਰਾਪਤ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।